ਵੀਰੋ, ਜਿਹੜੇ ਪਿਛਲੇ 3-4 ਮਹੀਨੇ ਆ, ਇਹ Shiromani Akali Dal ਵਾਸਤੇ ਬੜੇ ਵੱਖਰੀ ਤਰ੍ਹਾਂ ਦੇ ਸਨ। ਜਿਹੜੇ ਲੋਕ ਜਿਨ੍ਹਾਂ ਨੇ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਸਾਹਿਬ ਦੀ ਲੀਡਰਸ਼ਿਪ ਦੇ ਅੰਦਰ ਵੱਡੇ ਵੱਡੇ ਅਹੁਦੇ ਮਾਣੇ, ਵਜ਼ੀਰੀਆਂ ਮਾਣੀਆਂ, ਬੜੇ ਵੱਡੇ ਵੱਡੇ ਰੁਤਬੇ ਹਾਸਲ ਕੀਤੇ, ਉਹ ਉਸ ਸਾਜ਼ਿਸ਼ ਦਾ ਹਿੱਸਾ ਬਣ ਗਏ ਜਿਸ ਸਾਜ਼ਿਸ਼ ਤਹਿਤ ਸਿੱਖਾਂ ਨੂੰ ਲੀਡਰਲੈਸ ਕਰਨ ਵਾਸਤੇ ਬੜੀ ਦੇਰ ਤੋਂ ਕੇਂਦਰ ਦੀਆਂ ਏਜੰਸੀਆਂ ਤੇ ਕੇਂਦਰ ਦੀਆਂ ਸਰਕਾਰਾਂ ਲੱਗੀਆਂ ਹੋਈਆਂ ਸਨ। ਇੱਥੋਂ ਤੱਕ ਚਲੇ ਗਏ ਕਿ ਉਹਨਾਂ ਨੇ ਸੋਚਿਆ ਕਿ ਸਰਦਾਰ Sukhbir Singh Badal ਦਾ ਨੁਕਸਾਨ ਹੋਣਾ ਚਾਹੀਦਾ, ਆਪਣੇ ਹੱਥੀਂ ਲਿਖ ਕੇ ਦੇਤਾ ਕਿ ਅਸੀਂ ਵੀ ਇਹਨਾਂ ਗੁਨਾਹਾਂ ਦੇ ਵਿੱਚ ਸ਼ਾਮਲ ਆ, ਅਸੀਂ ਲਿਖਤੀ ਤੌਰ ਤੇ ਸਵੀਕਾਰ ਕਰਦੇ ਹਾਂ। ਪਰ ਸਾਰਾ ਦੋਸ਼ ਸਰਦਾਰ Sukhbir Singh Badal ਤੇ ਅਕਾਲੀ ਲੀਡਰਸ਼ਿਪ ਦੇ ਉੱਤੇ ਮੜ੍ਹਨ ਦੀ ਕੋਸ਼ਿਸ਼ ਕੀਤੀ। ਜਦੋਂ ਸਾਡੇ ਕੋਲੋਂ ਸਪਸ਼ਟੀਕਰਨ ਮੰਗਿਆ ਗਿਆ, ਉਦੋਂ ਸਾਰੀ ਲੀਡਰਸ਼ਿਪ ਨੇ ਬੈਠ ਕੇ ਵਿਚਾਰ ਕੀਤੀ। ਇੱਕ ਵਿਚਾਰ ਇਹ ਸੀ ਕਿ ਸਾਰੀਆਂ ਗੱਲਾਂ ਦਾ ਜਵਾਬ ਦਿੱਤਾ ਜਾਵੇ, ਪਰ ਦੂਜਾ ਵਿਚਾਰ ਇਹ ਸੀ ਕਿ ਹੁਣ ਕੋਈ ਕੇਸ ਕਿਸੇ ਦੁਨਿਆਵੀ ਅਦਾਲਤ ਦੇ ਵਿੱਚ ਨਹੀਂ, ਅਸੀਂ ਗੁਰੂ ਹਰਗੋਬਿੰਦ ਸਾਹਿਬ ਦੇ ਦਰ ਤੇ ਜਾਣਾ, ਉੱਥੇ ਅਸੀਂ ਕੋਈ ਤਰਕ ਦਿਆਂਗੇ ਜਾਂ ਕੋਈ ਦਲੀਲ ਦਿਆਂਗੇ, ਇਹ ਬਖਸ਼ਿੰਦ ਗੁਰੂ ਦਾ ਬਖਸ਼ਿੰਦ ਤਖਤ ਹੈ, ਇਹ ਸਾਡੇ ਵਾਸਤੇ ਵਾਜਬ ਨਹੀਂ ਹੋਏਗਾ। ਇਸ ਕਰਕੇ ਫੈਸਲਾ ਕੀਤਾ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਨੇ ਕਿ ਫਿਰ ਇੱਕੋ ਹੀ ਰਸਤਾ ਹੈ ਕਿ 15 ਸਾਲ ਤੋਂ Punjab ਦੇ ਵਿੱਚ ਇੱਕ ਨਾਪੱਖੀ ਮਾਹੌਲ ਜਿਹੜਾ ਸਿਰਜਿਆ ਜਾ ਰਿਹਾ, ਉਹ ਜੇ ਮੈਂ ਆਪਣੀ ਝੋਲੀ ਪਾ ਲਵਾਂ ਤੇ ਸ਼ਾਇਦ Punjab ਦਾ ਭਲਾ ਹੋ ਜਾਏ, ਸਿੱਖ ਕੌਮ ਦਾ ਭਲਾ ਹੋ ਜਾਏ। ਇਹਨਾਂ ਨੇ ਉਸ ਵੇਲੇ ਬਿਨਾਂ ਕਿਸੇ ਤਰਕ ਦੇ, ਬਿਨਾਂ ਕਿਸੇ ਦਲੀਲ ਦੇ ਸਾਰਾ ਕੁਝ ਲਿਖਤੀ ਰੂਪ ਦੇ ਵਿੱਚ ਆਪਣੀ ਝੋਲੀ ਦੇ ਵਿੱਚ ਪਾਇਆ। ਉਹ ਸਪਸ਼ਟੀਕਰਨ ਤੁਸੀਂ ਸਾਰਿਆਂ ਨੇ ਟੈਲੀਵਿਜ਼ਨਾਂ ਤੇ ਦੇਖਿਆ।
ਇਕੱਲਾ ਉਹ ਹੀ ਝੋਲੀ 'ਚ ਨਹੀਂ ਪਾਇਆ। ਇਹ ਮੈਂ ਸਮਝਦਾ ਇਹਨਾਂ ਦੀ ਵਡਿਆਈ ਹੈ ਕਿ ਇਹਨਾਂ ਨੇ ਇਹ ਵੀ ਲਿਖ ਦਿੱਤਾ ਕਿ ਜੇ ਇਸ ਤੋਂ ਇਲਾਵਾ ਵੀ ਪਾਰਟੀ ਦੇ ਕੋਲੋਂ, ਸਰਕਾਰ ਦੇ ਕੋਲੋਂ ਕਿਸੇ ਤਰ੍ਹਾਂ ਦੀ ਕੋਈ ਗਲਤੀ ਹੋਈ ਹੈ ਤੇ ਮੈਂ ਉਹ ਵੀ ਆਪਣੀ ਝੋਲੀ 'ਚ ਪਾਉਣਾ, ਜੋ ਵੀ ਸਜ਼ਾ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਲਗਾਈ ਜਾਏਗੀ, ਉਹ ਸਜ਼ਾ ਮੈਨੂੰ ਪ੍ਰਵਾਨ ਹੋਏਗੀ।